ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਹਨਾਂ ਸ਼ਬਦਾਂ ਦੇ ਉਚਾਰਨ ਸਿੱਖਣੇ ਨੇ ਜੋ ਤੁਸੀਂ ਸਕਰੀਨ ਤੇ ਲਿਖੇ ਹੋਏ ਵੇਖ ਰਹੇ ਹੋ। ਛੇ ਸ਼ਬਦ ਨੇ। ਇਹ ਸੋਰਠ ਰਾਗ ਦੇ ਵਿੱਚ ਛੇ ਸੌ ਸਤਾਰਾਂ ਅੰਗ ਤੇ ਇਹ ਸ਼ਬਦ ਆਉਂਦੇ ਨੇ। ਛੇ ਸੌ ਸਤਾਰਾਂ ਅੰਗ ਤੇ ਸੋਰਠ ਰਾਗ ਦੇ ਵਿੱਚ ਤੁਸੀਂ ਸੈਂਚੀ ਨੂੰ ਪ੍ਰਕਾਸ਼ ਕਰਕੇ ਨਾਲ ਪੜ੍ਹ ਸਕਦੇ ਹੋ। ਆਪਾਂ ਇਹਨਾਂ ਸ਼ਬਦਾਂ ਦਾ ਉਚਾਰਨ ਸਿੱਖਣਾ ਕਿ ਇਹਨਾਂ ਨੂੰ ਪੋਲਾ ਬੋਲਣਾ ਹੈ ਜਾਂ ਕੱਸ ਕੇ ਬੋਲਣਾ, ਕਿਹੜਾ ਕਿਹੜੇ ਅੱਖਰਾਂ ਦੇ ਉੱਤੇ, ਸ਼ਬਦਾਂ ਉੱਤੇ ਅਧਕ ਲੱਗੇਗਾ। ਪਹਿਲਾ ਸ਼ਬਦ ਆਉਂਦਾ ਦੁਖੀ। ਇਹਨੂੰ ਦੁਖੀ ਨਹੀਂ ਕਹਿਣਾ, ਇਹ ਪੜ੍ਹਨਾ ਦੁਖੀ। ਦੁਖੀ ਪੜ੍ਹਨਾ, ਪਹਿਲਾ ਸ਼ਬਦ ਆਉਂਦਾ ਦੁਖੀ। ਦੂਜਾ ਸ਼ਬਦ ਆ ਗਿਆ ਭੱਬੇ ਔਂਕੜ ਖੱਖੇ ਨੂੰ ਬਿਹਾਰੀ। ਇਹ ਸ਼ਬਦ ਹੈ ਸੰਗਤ ਜੀ ਕੱਸ ਕੇ ਬੋਲਣਾ, ਇੱਥੇ ਅਧਕ ਲੱਗੇਗਾ। ਭੁੱਖੀ, ਇਹਨੂੰ ਭੁੱਖੀ ਨਹੀਂ ਕਹਿਣਾ, ਭੁੱਖੀ ਕਹਿਣਾ। ਇੱਥੇ ਅਧਕ ਲੱਗੇਗਾ। ਇਹ ਛੇ ਸੌ ਸਤਾਰਾਂ ਅੰਗ ਤੇ ਆਉਂਦਾ ਹੈ। ਤੁਸੀਂ ਦਰਸ਼ਨ ਕਰੋ ਜਾ ਕੇ ਪੋਥੀ ਸਾਹਿਬ ਪ੍ਰਕਾਸ਼ ਕਰਕੇ, ਫਿਰ ਤੁਹਾਨੂੰ ਸਾਰੇ ਸ਼ਲੋਕਾਂ ਦੀ ਸਮਝ ਲੱਗ ਜਾਵੇਗੀ। ਦੁਖੀ, ਭੁੱਖੀ, ਅਧਕ ਲਾ ਕੇ ਕੱਸ ਕੇ ਬੋਲਣਾ। ਅੱਗੇ ਸ਼ਬਦ ਆ ਗਿਆ ਸੱਸੇ ਔਂਕੜ ਖੱਖੇ ਨੂੰ ਬਿਹਾਰੀ। ਇਹ ਪੋਲਾ ਬੋਲਣਾ ਸੁਖੀ, ਸੁਖੀ ਨਹੀਂ ਕਹਿਣਾ ਇਹਨੂੰ, ਇਹਨੂੰ ਪੋਲਾ ਪੜ੍ਹਨਾ ਸੁਖੀ, ਇੱਥੇ ਅਧਕ ਨਹੀਂ ਲੱਗੇਗਾ, ਸੁਖੀ। ਅੱਗੇ ਸ਼ਬਦ ਆ ਗਿਆ ਮੰਮੇ ਔਂਕੜ ਖੱਖੇ ਨੂੰ ਬਿਹਾਰੀ। ਇਹ ਵੀ ਸ਼ਬਦ ਸੰਗਤ ਜੀ ਪੋਲਾ ਹੈ, ਇੱਥੇ ਵੀ ਅਧਕ ਨਹੀਂ ਲੱਗੇਗਾ। ਇਹ ਕਹਿਣਾ ਮੁਖੀ, ਮੁਖੀ ਨਹੀਂ ਕਹਿਣਾ, ਮੁਖੀ। ਹੁਣ ਆਪਾਂ ਚਾਰ ਸ਼ਬਦ ਪੜ੍ਹ ਲੈਣੇ, ਇੱਕ, ਦੋ, ਤਿੰਨ, ਚਾਰ। ਹੁਣ ਚਾਰਾਂ ਸ਼ਬਦਾਂ ਦੇ ਵਿੱਚ ਜਿਹੜੇ ਤਿੰਨ ਸ਼ਬਦ ਨੇ ਪੋਲੇ ਨੇ। ਇਹ ਭੁੱਖੀ ਸ਼ਬਦ ਕੱਸ ਕੇ ਬੋਲਣਾ ਹੈ, ਅਧਕ ਲਾ ਕੇ ਬੋਲਣਾ ਹੈ, ਭੁੱਖੀ। ਅੱਗੇ ਸ਼ਬਦ ਆ ਗਿਆ ਧੱਦੇ ਔਂਕੜ ਖੱਖੇ ਨੂੰ ਬਿਹਾਰੀ। ਇਹ ਵੀ ਜਿਹੜਾ ਸ਼ਬਦ ਹੈ ਸੰਗਤ ਜੀ ਪੋਲਾ ਪੜ੍ਹਨਾ ਹੈ, ਕੱਸ ਕੇ ਨਹੀਂ ਕਹਿਣਾ, ਤੁੱਖੀ ਨਹੀਂ ਕਹਿਣਾ। ਇਸ ਦਾ ਉਚਾਰਨ ਹੈ ਤੁਖੀ, ਤੁਖੀ, ਤੁਖੀ ਬੋਲਣਾ, ਪੋਲਾ ਪੜ੍ਹਨਾ। ਧੱਦੇ ਔਂਕੜ ਖੱਖੇ ਨੂੰ ਬਿਹਾਰੀ, ਤੁਖੀ। ਅੱਗੇ ਸ਼ਬਦ ਆ ਗਿਆ ਰਾਰੇ ਔਂਕੜ ਖੱਖੇ ਨੂੰ ਬਿਹਾਰੀ। ਇਹ ਸ਼ਬਦ ਸੰਗਤ ਜੀ ਕੱਸ ਕੇ ਬੋਲਣਾ, ਇੱਥੇ ਅਧਕ ਲੱਗੇਗਾ, ਅਧਕ ਲਾ ਕੇ ਉਚਾਰਨ ਕਰਨਾ ਰੁੱਖੀ। ਇਹਨੂੰ ਰੁੱਖੀ ਨਹੀਂ ਪੜ੍ਹਨਾ, ਇਹ ਸ਼ਬਦ ਪੋਲਾ ਨਹੀਂ ਹੈ, ਰੁੱਖੀ। ਕਿਉਂਕਿ ਤੁਸੀਂ ਨਾਲ ਪ੍ਰਕਾਸ਼ ਪੋਥੀ ਸਾਹਿਬ ਨੂੰ ਕਰੋਗੇ ਨਾ, ਫਿਰ ਤੁਹਾਨੂੰ ਸਮਝ ਲੱਗੇਗੀ ਛੇ ਸੌ ਸਤਾਰਾਂ ਅੰਗ ਤੇ ਆਉਂਦਾ ਹੈ।
ਹੁਣ ਇਹ ਸ਼ਬਦ ਜਿਹੜੇ ਆਪਾਂ ਪੜ੍ਹੇ ਨੇ, ਇਹ ਤਿੰਨੇ ਸ਼ਬਦ ਪੋਲੇ ਨੇ। ਤਿੰਨੇ ਸ਼ਬਦ ਪੋਲੇ ਪੜ੍ਹਨੇ, ਅਧਕ ਤੋਂ ਰਹਿਤ ਨੇ, ਅਧਕ ਲਾ ਕੇ ਨਹੀਂ ਪੜ੍ਹਨੇ। ਆਹ ਸ਼ਬਦ ਤੇ ਅਧਕ ਲੱਗੇਗਾ, ਭੁੱਖੀ। ਆਹ ਸ਼ਬਦ ਫਿਰ ਪੋਲਾ ਹੈ, ਇਹ ਸ਼ਬਦ ਤੇ ਫਿਰ ਅਧਕ ਲੱਗੇਗਾ, ਕੱਸ ਕੇ ਬੋਲਣਾ, ਰੁੱਖੀ। ਭੁੱਖੀ, ਰੁੱਖੀ, ਇਹਨਾਂ ਦੋਨਾਂ ਸ਼ਬਦਾਂ ਤੇ ਅਧਕ ਲੱਗੇਗਾ। ਸੋ ਸੰਗਤ ਜੀ, ਆਪ ਜੀ ਨੇ ਇਹਨਾਂ ਸ਼ਬਦਾਂ ਦੀ ਸੰਥਿਆ ਸਰਵਣ ਕੀਤੀ ਹੈ। ਭੁੱਲਾਂ ਦੀ ਮਾਫੀ, ਅੱਗੇ ਤੋਂ ਸੁਮੱਤ ਬਖਸ਼ਣੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਹੋਰ ਵੀ ਸੰਗਤਾਂ ਲਾਹਾ ਲੈ ਸਕਣ। YouTube ਦੀ ਪਲੇਲਿਸਟ ਦੇ ਵਿੱਚ ਸਹਿਸਕ੍ਰਿਤੀ, ਭੱਟਾਂ ਦੇ ਸਵਈਏ, ਸੁਖਮਨੀ ਸਾਹਿਬ ਬਾਵਨ ਅੱਖਰੀ, ਗਾਥਾ, ਚੌਬੋਲੇ ਫੁਨਹੇ ਅਤੇ ਰਾਗ ਤਲੰਗ ਰਾਗ ਦਾ ਪਦਾ, ਗੂਜਰੀ ਰਾਗ ਦਾ ਪਦਾ ਤੇ ਅਤੇ ਹੋਰ ਮਹਿੰਗੇ ਸ਼ਬਦਾਂ ਦੇ ਉਚਾਰਨ ਅਸੀਂ ਦੱਸੇ ਹੋਏ ਨੇ। YouTube ਦੀ ਪਲੇਲਿਸਟ ਦੇ ਵਿੱਚ ਜਾ ਕੇ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।